السلام علیکم۔ امید کرنی آں تسی ਸਾਰੇ ਖੈਰੀਅਤ ਨਾਲ ਹੋਵੋਗੇ। ਨੌਜਵਾਨ ਜਸਪ੍ਰੀਤ ਸਿੰਘ ਜਿਹਦਾ ਫੇਕ ਇਨਕਾਊਂਟਰ ਕੀਤਾ ਗਿਆ, ਉਸ ਦੇ ਕੇਸ ਦੇ ਵਿੱਚ ਇੱਕ ਵੱਡਾ ਮੋੜ ਆ ਗਿਆ ਹੈਗਾ ਵਾ, ਵੱਡੀ ਅਪਡੇਟ ਆ ਗਈ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਕਿਉਂਕਿ ਮੇਰਾ ਹਿੱਸਾ ਚੱਲ ਜਾਣਾ ਹੈ।
ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਕਬੂਲ ਕਰ ਲਿਓ, ਜਿੰਨੀ ਕੁ ਮੈਥੋਂ ਹੋਊ, ਵੱਧ ਤੋਂ ਵੱਧ ਮੈਂ ਕਰ ਲੂੰ। ਤੇ ਮੈਂ ਆਹ ਕਹਿ ਦੇਣਾ ਵੀ ਭਾਈ, ਵੀ ਸਾਨੂੰ ਬੱਚਾ
ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ। ਜੇ ਕਬੂਲ ਹੁੰਦਾ ਉਹ ਫੇਰ ਕਰੂੰ, ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ।
ਠੀਕ ਆ, ਕੋਈ ਨਹੀਂ, ਪੁੱਛ ਲਿਓ।
ਤੇ ਦੂਜੀ ਗੱਲ ਇਹ ਹੈ ਜੀ, ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਹੈ। ਪਹਿਲੀ ਗੱਲ ਤਾਂ ਮੈਨੂੰ
ਅੱਛਾ, ਕੱਟ ਗਿਆ।
ਵੀ ਮੈਂ ਰੇਟ ਘਟੀ ਜਾਣਾ, ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ। ਮੈਂ ਤਾਂ ਘਟੀ ਜਾਣਾ, ਮੈਨੂੰ ਭੁਲੇਖਾ ਲੱਗਾ ਸੀ ਬੰਦੇ ਗਲਤ ਦਾ, ਤੁਸੀਂ ਬੰਦੇ ਠੀਕ ਆ ਜੀ।
ਇਹ ਤਾਂ ਸਾਰਿਆਂ ਨੂੰ ਪਤਾ ਗਾ ਕਿ ਬੱਚਾ ਕਿਡਨੈਪ ਹੋਇਆ ਸੀ ਸੀਆਂ ਦੌਦ ਤੋਂ। ਉਸ ਤੋਂ ਬਾਅਦ ਲਗਾਤਾਰ ਜੋ ਕਿ ਪੁਲਿਸ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਤੇ ਭਵਕੀਰਤ ਦੇ ਜਿਹੜਾ ਪਰਿਵਾਰ ਆ, ਜਸਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਉੱਤੇ ਵੀ ਜਿਹੜੇ ਵੱਡੇ ਇਲਜ਼ਾਮ ਲਾਏ ਗਏ ਆ। ਇਹਨੂੰ ਦੇਖਦੇ ਹੋਏ ਤੁਹਾਨੂੰ ਹੁਣ ਵੱਡੀ ਇੱਕ ਖਬਰ ਲੈ ਕੇ ਆਏ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਹੁਣ ਜਿਹੜਾ ਕਿ ਭਵਕੀਰਤ ਦਾ ਜਿਹੜਾ ਬੱਚਾ ਗਾ, ਉਹਦਾ ਪਰਿਵਾਰ ਸਾਹਮਣੇ ਆ ਗਿਆ। ਹੁਣ ਉਹ ਤੁਹਾਨੂੰ ਉਹਦੀਆਂ ਰਿਕਾਰਡਿੰਗਾਂ ਵੀ ਸੁਣਾਉਣੇ ਆ ਕਿ ਕਿੰਨੇ ਰੁਪਈਏ ਮੰਗਦੇ ਆ ਤੇ ਕਿੰਨੇ ਮੰਗੇ ਗਏ ਆ। ਅਸੀਂ ਕਹਿੰਦੇ ਆ ਕਿ ਭਾਈ, ਉਹਨਾਂ ਦਾ ਪਰਿਵਾਰ ਵੀ ਕਹਿੰਦਾ ਕਿ ਸਾਡੇ ਜੇਕਰ ਬੱਚੇ ਨੇ ਉਹਨਾਂ ਦਾ ਬੱਚਾ ਚੁੱਕਿਆ ਸੀ ਤਾਂ ਉਹਨੂੰ ਕੋਰਟ ਦੇ ਵਿੱਚ ਲਿਜਾਂਦੇ, ਉਹਨੂੰ ਬੇਸ਼ੱਕ ਫਾਂਸੀ ਦੀ ਸਜ਼ਾ ਹੋ ਜਾਂਦੀ ਤੇ ਅਸੀਂ ਕੋਈ ਸਾਨੂੰ ਗਿਲਾ ਸ਼ਿਕਵਾ ਨਹੀਂ ਸੀ। ਇਹ ਹੋਣਾ ਵੀ ਨਹੀਂ ਚਾਹੀਦਾ। ਜੇਕਰ ਕੋਈ ਇਹੋ ਜਿਹੀਆਂ ਹਰਕਤਾਂ ਕਰਦਾ, ਕਿਸੇ ਬੱਚੇ ਨੂੰ ਅਗਵਾ ਕਰਦਾ ਜਾਂ ਕੋਈ ਵੀ ਕ੍ਰਾਈਮ ਕਰਦਾ ਗਾ, ਉਹਦੇ ਤਹਿਤ ਜਿਹੜਾ ਕਿ ਬਖਸ਼ਣਾ ਨਹੀਂ ਚਾਹੀਦਾ ਤੇ ਇੱਕ ਸਰਕਾਰਾਂ ਨੂੰ ਚਾਹੀਦਾ ਕਿ ਕਾਨੂੰਨ ਇਹੋ ਜਿਹਾ ਸਖਤ ਬਣੇ, ਜਿਹੜਾ ਕਿ ਬੰਦਾ ਇਹੋ ਜਿਹਾ ਸੋਚਣ ਤੋਂ, ਚੱਕਣ ਤੋਂ ਪਹਿਲਾਂ ਬੱਚਾ ਜਾਂ ਹੋਰ ਕ੍ਰਾਈਮ ਕਰਨ ਦੇ 100 ਵਾਰੀ ਸੋਚੇ। ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਹੋਰ ਧਰਮਾਂ ਦੀ ਬੇਅਦਬੀਆਂ ਹੋਈਆਂ, ਹਾਲੇ ਤੱਕ ਸਰਕਾਰਾਂ ਇਹ ਕਾਨੂੰਨ ਨਹੀਂ ਬਣਾ ਸਕੀਆਂ, ਜਿਹੜਾ ਕਿ ਸਭ ਧਰਮਾਂ ਦੇ ਲਈ ਆ, ਸਤਿਕਾਰਯੋਗ ਨੇ ਸਾਰੇ ਗ੍ਰੰਥ। ਇਹ ਸਾਰੇ ਧਰਮਾਂ ਦੀ ਆਵਾਜ਼ ਆ, ਸਾਰੇ ਧਰਮਾਂ ਦੀ ਬੇਨਤੀ ਸੀ, ਪਰ ਸਰਕਾਰ ਨੇ ਨਹੀਂ ਕੀਤਾ। 3 ਸਾਲ ਸਰਕਾਰ ਆਮ ਆਦਮੀ ਪਾਰਟੀ ਦੀ ਲੰਘ ਗਈ। ਤੇ ਹੁਣ ਜਿਹੜਾ ਕਿ ਦੂਸਰਾ ਪਰਿਵਾਰ ਆ, ਭਵਕੀਰਤ ਦਾ ਜਿਹੜਾ ਪਰਿਵਾਰ ਆ, ਬੱਚਾ ਜਿਹੜਾ ਕਿਡਨੈਪ ਹੋਇਆ ਸੀ, ਅੱਜ ਉਹਦਾ ਪਰਿਵਾਰ ਸਾਹਮਣੇ ਆ ਗਿਆ, ਕਿਉਂਕਿ ਲਗਾਤਾਰ ਜਿਹੜੀਆਂ ਇੰਟਰਵਿਊਆਂ ਹੋ ਰਹੀਆਂ ਸੀ, ਉਹ ਜਸਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਹੋ ਰਹੀਆਂ ਸੀ। ਤੇ ਜਿਹੜਾ ਕਿ ਜਸਪ੍ਰੀਤ ਦੇ ਮਾਪਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੋਈ ਆ ਕਿ ਸਾਨੂੰ CBI ਜਾਂਚ ਹੋਣੀ ਚਾਹੀਦੀ ਆ। ਤੇ ਹੁਣ ਦੂਜੇ ਪਾਸੇ ਭਾਈ ਉਸ ਪਰਿਵਾਰ ਨੇ ਜਿਹੜਾ ਇਕੱਠ ਸੱਦ ਲਿਆ ਤੇ ਮੋਹਤਬਰ ਪੰਚਾਇਤ ਸੱਦ ਲਈ ਤੇ ਵੱਡਾ ਇਕੱਠ ਉਹਨਾਂ ਦੇ ਘਰੇ ਹੋਇਆ। ਤੇ ਹੁਣ ਸਰਪੰਚ ਵੱਲੋਂ ਇਹ ਗੱਲ ਕਹੀ ਜਾਂਦੀ ਆ, ਦੇਖੋ ਜੀ, ਮੈਂ ਤਾਂ ਸਾਂਝਾ ਬੰਦਾ ਗਾ ਤੇ ਸਾਨੂੰ ਤਾਂ ਜੇਕਰ ਉਹ ਕੱਲ੍ਹ ਨੂੰ ਇਕੱਠ ਸੱਦਦੇ ਆ, ਉੱਥੇ ਵੀ ਜਾਣਾ ਪਊਗਾ ਤੇ ਇਕੱਠ ਆ ਜਿਹੜਾ ਗੁਰਦੁਆਰੇ ਸੱਦਿਆ ਜਾਵੇ। ਪਰ ਹੁਣ ਇਕੱਠਾਂ ਦਾ ਮੈਂ ਨਹੀਂ ਕਹਿੰਦਾ ਕਿ ਕੋਈ ਮਾਇਨੇ ਰਹਿ ਗਿਆ। ਠੀਕ ਹੈ ਕਿ ਭਾਈ ਜਿਹੜਾ ਬੱਚਾ ਮਰ ਗਿਆ, ਉਹਨਾਂ ਦਾ ਵਾਪਸ ਨਹੀਂ ਆਉਣਾ।
ਤੇ ਜਿਹੜੀ ਜਾਂਚ ਆ CBI ਦੀ ਮੰਗ ਕਰ ਰਿਹਾ ਪਰਿਵਾਰ, ਉਹ ਵੇਖਦੇ ਆ ਕਿ ਕਦੋਂ ਤੱਕ ਨਿਪਟੇਰਾ ਹੁੰਦਾ, ਮਿਲਦੀ ਆ ਜਾਂ ਨਾ ਮਿਲਦੀ ਆ। ਇਹ ਵੱਡੇ ਸਵਾਲ ਨੇ। ਪਹਿਲਾਂ ਤੁਹਾਨੂੰ ਇੱਕ ਮੈਂ ਰਿਕਾਰਡਿੰਗ ਸੁਣਾ ਦੇਵਾਂ ਪਹਿਲਾਂ ਉਸ ਪਰਿਵਾਰ ਦੀ ਕਿ ਉਹਨਾਂ ਤੋਂ ਰੁਪਈਆਂ ਦੀ ਮੰਗ ਕੀਤੀ ਆ, ਉਹਨਾਂ ਤੋਂ ਰੁਪਈਆਂ ਦੀ ਮੰਗ ਕੀਤੀ ਆ, ਉਹਨਾਂ ਨੂੰ ਪਤਾ ਕਿ ਕਿਹਦਾ ਫੋਨ ਆਇਆ। ਤੇ ਭਾਈ ਫਿਰ ਜਸਪ੍ਰੀਤ ਦੇ ਮਾਪਿਆਂ ਨੂੰ ਉਹ ਕਹਿੰਦੇ ਅਸੀਂ ਦੱਸਿਆ ਸੀ। ਜੇ ਦੱਸਿਆ ਹੁੰਦਾ ਤਾਂ ਪਰਿਵਾਰ ਤੁਹਾਡੇ ਨਾਲ ਤੁਰਿਆ ਫਿਰਦਾ ਸੀ, ਤਾਂ ਤੁਸੀਂ ਕਹਿ ਦੇਣਾ ਸੀ ਕਿ ਪੁਲਿਸ ਨੂੰ, ਭਾਈ ਜੇਕਰ ਇਹ ਮੁੰਡਾ ਹੋਇਆ, ਜੇਕਰ ਮੁੰਡਾ ਨੁਕਸਾਨ ਸਾਡੇ ਬੱਚੇ ਨੂੰ ਪਹੁੰਚਾਉਂਦਾ, ਫਿਰ ਤਾਂ ਤੁਸੀਂ ਜੋ ਮਰਜ਼ੀ ਕਰ ਲਿਓ, ਪਰ ਜੇਕਰ ਸਾਡਾ ਬੱਚਾ ਸਹੀ ਸਲਾਮਤ ਮਿਲਦਾ ਤਾਂ ਇਹਨੂੰ ਭਾਈ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ। ਇਹ ਤਾਂ ਗੱਲ ਬਣਦੀ ਸੀ। ਪਰ ਪੁਲਿਸ ਨੇ ਜਿਹੜਾ ਕਿ ਇਹ ਬੱਚੇ ਦਾ ਇੱਕ ਝੂਠਾ ਫੜ ਕੇ ਜਿਹੜਾ ਮਾਰ ਦਿੱਤਾ, ਇਹ ਬਹੁਤ ਵੱਡਾ ਪਾਪ ਆ ਤੇ ਇਸ ਗੱਲ ਦਾ ਸਾਨੂੰ ਦੁੱਖ ਆ ਸਾਰਿਆਂ ਨੂੰ। ਇਸ ਕਰਕੇ ਅਸੀਂ ਭਾਈ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਬੰਦੇ ਦੇ ਨਾਲ ਖੜ੍ਹੇ ਆ, ਉਹ ਚਾਹੇ ਹਿੰਦੂ ਹੋਵੇ, ਮੁਸਲਮਾਨ, ਈਸਾਈ ਹੋਵੇ, ਜਿਹਦੇ ਨਾਲ ਜ਼ਿਆਦਤੀ ਕਰਦੀ ਹੈ ਪੁਲਿਸ ਕਰਦੀ ਹੈ, ਚਾਹੇ ਕੋਈ ਬੰਦਾ ਹੋਰ ਕਰਦਾ ਗਾ। ਹੁਣ ਤੁਹਾਨੂੰ ਪਹਿਲਾਂ ਇੱਕ ਮੈਂ ਆਡੀਓ ਸੁਣਾ ਦੇਣਾ, ਵੀਡੀਓ ਉਸ ਪਰਿਵਾਰ ਦੀ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਮੈਂ ਅੱਗੇ ਜਾ ਕੇ ਵੱਡੇ ਤੱਥ ਫਰੋਲਾਂਗਾ ਕਿ ਕਿਹਦੇ ਕਹਿਣ ਤੇ ਇਹ ਸਭ ਕੁਝ ਹੋਇਆ ਗਾ, ਕਿਹੜੇ ਅਫਸਰਾਂ ਦਾ ਹੱਥ ਆ। ਇਹ ਵੀ ਜਿਹੜਾ ਇਨਕੁਆਰੀ ਦੇ ਵਿੱਚ, CBI ਦੇ ਵਿੱਚ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹ ਇਨਕੁਆਰੀ ਦਾ ਪਾਰਟ ਆ। ਇਸ ਕਰਕੇ ਅਸੀਂ ਹੁਣ ਇਹ ਚੀਜ਼ਾਂ, ਕਈ ਚੀਜ਼ਾਂ ਹੁੰਦੀਆਂ ਨੇ, ਅਸੀਂ ਦੱਸ ਵੀ ਨਹੀਂ ਸਕਦੇ ਹੁੰਦੇ। ਤੇ ਪਹਿਲਾਂ ਤੁਹਾਨੂੰ ਮੈਂ ਉਸ ਪਰਿਵਾਰ ਦੇ ਜਿਹੜੀ ਕਹਾਣੀ ਆ, ਜੋ ਉਹਨਾਂ ਨੇ ਇਕੱਠ ਕੀਤਾ ਗਾ, ਉਹ ਸੁਣਾਉਣੇ ਆ।
ਉਹ ਦੁੱਧ ਪੀਤੇ ਬਿਨਾਂ ਸੌਂਦਾ ਹੀ ਨਹੀਂ ਸੀ ਘਰੇ ਤਾਂ। ਉਹਨੂੰ ਦੁੱਧ ਕੁਛ ਨਹੀਂ, ਰੋਟੀ ਨਹੀਂ ਦਿੱਤੀ, ਅਸੀਂ ਪੁੱਛਿਆ ਇਹਨੂੰ, ਕੁਛ ਨਹੀਂ ਦਿੱਤਾ। ਰਾਤ ਨੂੰ ਤਾਂ ਉਹਨੂੰ ਪਤਾ ਨਹੀਂ ਕੋਈ ਗੋਲੀ ਗਾਲੀ ਦੇ ਦਿੱਤੀ, ਉਹ ਸੌਂ ਗਿਆ।
ਜਿਹੜਾ ਕਹਿੰਦੇ ਸੀ ਪਾਠ ਕਰਵਾਇਆ।
ਪਾਠ ਦਾ ਹੀ ਮਤਲਬ ਉਹਨੇ ਜ਼ਰੂਰ ਮੈਨੂੰ ਕਿਹਾ ਸੀ ਵੀ ਅਸੀਂ ਕਰਾਇਆ, ਬੱਚੇ ਨੇ ਨਹੀਂ ਦੱਸਿਆ। ਹਾਂ, ਤੇ ਉਹਨੇ ਮੈਨੂੰ ਕਿਹਾ ਸੀ ਵੀ ਅਸੀਂ ਪਾਠ ਕਰਾਇਆ। ਜੀ। ਤੇ ਪਰ ਬੱਚੇ ਨੇ ਤਾਂ ਦੱਸਿਆ ਨਹੀਂ ਵੀ ਮੈਨੂੰ ਪਾਠ ਕਰਾਇਆ ਕੋਈ। ਅਸੀਂ ਪੁੱਛਿਆ।
ਤੁਹਾਨੂੰ ਸੁਣਾਉਣੇ ਆ ਅੱਗੇ ਗੱਲ ਆ, ਭਵਕੀਰਤ ਬੱਚਾ ਜਿਹੜਾ ਉਹਦੇ ਦਾਦਾ ਦੀ ਆ ਵੀਡੀਓ ਇਹ, ਤੁਹਾਨੂੰ ਸੁਣਾਉਣੇ ਆ।
ਇਹ ਕੰਮ ਕਿਉਂ ਕੀਤਾ ਇਹਨੇ, ਬਾਹਰ ਜਾਣ ਤੋਂ ਬਾਅਦ ਕੀ ਹੋਇਆ ਉਹਦੇ ਨਾਲ, ਉੱਥੇ ਕੀ ਘਟਨਾ ਵਾਪਰੀ, ਉਹਦੇ ਬਾਰੇ ਕੁਛ ਕਹਿ ਸਕਦੇ ਅਸੀਂ।
ਕੀ ਲੱਗਦਾ, ਜਿਹੜਾ ਆਰੋਪ ਲਗਾਇਆ ਜਾ ਰਿਹਾ ਉਸ ਪਰਿਵਾਰ ਤੋਂ, ਇਸ ਪਰਿਵਾਰ ਤੇ ਵੀ ਸਾਡਾ ਬੱਚਾ ਮਰਵਾਇਆ ਗਿਆ, ਕੀ ਜਾਇਜ਼ ਹੈ?
ਇਹ ਬਿਨਾਂ ਸਬੂਤਾਂ ਤੋਂ ਤਾਂ ਕੋਈ ਆਪਾਂ ਗੱਲ ਕਿਸੇ ਨੂੰ ਕਹਿ ਨਹੀਂ ਸਕਦੇ, ਉਹ ਗਲਤ ਆ ਗੱਲ ਕਹਿਣੀ। ਤੇ ਉਹ ਪੁਲਿਸ ਦਾ ਮੈਟਰ ਆ ਜੀ, ਉਹ ਪੁਲਿਸ ਆਪਦੇ ਤਰੀਕੇ ਨਾਲ ਤਫਤੀਸ਼ ਕਰ ਰਹੀ ਆ। ਹਾਈ ਕੋਰਟ 'ਚ ਇਹਨਾਂ ਦਾ ਕੇਸ ਚੱਲ ਰਿਹਾ, ਜੋ ਸੱਚ ਆ ਸਾਹਮਣੇ ਆਈ ਜਾਣਾ ਜੀ।
ਤੁਸੀਂ ਉਸ ਪਰਿਵਾਰ ਦੇ ਨਾਲ ਹੀ ਸੀ, ਕਿ ਇਹਨਾਂ ਨੂੰ ਪਤਾ ਸੀ ਕਿ ਜਸਪ੍ਰੀਤ ਨੇ ਚੱਕਿਆ ਪਹਿਲਾਂ?
ਨਹੀਂ, ਅਸੀਂ ਬਿਲਕੁਲ ਰਾਤ ਨੂੰ ਅਸੀਂ 2 ਵਜੇ ਮੁੜ ਕੇ ਆਏ ਹਾਂ ਸੁਬਾਹ, ਫਿਰ ਅਸੀਂ 4 ਵਜੇ ਫਿਰ ਵਾਪਸ ਅਸੀਂ ਲੱਭਣ ਲੱਗ ਗਏ ਆ। ਸਾਨੂੰ ਮਤਲਬ ਇਹਨਾਂ ਨੇ 1 ਕੁ ਵਜੇ ਜ਼ਰੂਰ ਕਾਲ ਕੀਤਾ ਵੀ ਮੇਰੀ ਆਪਣੀ ਗੱਲ ਪੈਸਿਆਂ 'ਚ ਗੱਲ ਹੋ ਗਈ ਆ, ਵੀ ਤੁਸੀਂ ਪਿੱਛੇ ਵਾਪਸ ਮੁੜਿਓ ਹੁਣ, ਵੀ ਹੁਣ ਤੁਸੀਂ ਲੱਭਿਓ, ਹੋਰ ਨਾ ਲੱਭਿਓ, ਵੀ ਗੱਲ ਨਿਬੜ ਗਈ ਆਪਣੀ ਪੈਸਿਆਂ 'ਚ, ਵੀ ਤੁਸੀਂ ਘਰ ਵਾਪਸ ਆ ਜਾਓ। ਅਸੀਂ ਉੱਥੋਂ ਹੀ ਅਮਰਗੜ੍ਹ ਤੋਂ ਅਸੀਂ ਵਾਪਸ ਘਰ ਆ ਗਏ। ਮਤਲਬ ਉਦੋਂ ਬਾਅਦ ਅਸੀਂ ਪਿੱਛੇ ਨਹੀਂ ਗਏ। ਪੁਲਿਸ ਦੀ ਜੋ ਆਪਣੀ ਕਾਰਵਾਈ ਸੀ ਉਹ ਕਰ ਰਹੀ ਸੀ। ਪੁਲਿਸ ਤਾਂ ਕਿਸੇ ਨੂੰ ਦੱਸਦੀ ਨਹੀਂ ਹੁੰਦੀ ਕੀ ਕਰਨਾ ਅਸੀਂ ਜਾਂ ਕਿੱਥੇ ਜਾਂਦੇ ਆ, ਕੀ ਟਰੈਕ ਕਰਦੇ ਆ, ਉਹਦੇ ਬਾਰੇ ਨਾ ਸਾਨੂੰ ਨੌਲੇਜ ਇਹਦੇ ਬਾਰੇ ਕੋਈ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।
ਲੱਗਦਾ ਕਿ ਸਾਂਝਾ ਕਰ ਹੋਣਾ ਚਾਹੀਦਾ ਇਸ ਗੱਲ।
ਨੇ ਕਿਹਾ ਵੀ ਲੱਭ ਦਾਂਗੇ।
ਚਲੋ ਕੋਈ ਨਾ ਜੀ, ਪਰ ਮੈਂ ਇੰਨਾ ਟਾਈਮ ਨਹੀਂ
ਤੁਹਾਡੇ ਕੋਲੇ ਕੋਈ ਹੋਰ ਇਨਫੋਰਮੇਸ਼ਨ?
ਕਿਉਂਕਿ ਮੇਰਾ ਹਿੱਸਾ ਚੱਲ ਜਾਣਾ ਹੈ।
ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਕਬੂਲ ਕਰ ਲਿਓ, ਜਿੰਨੀ ਕੁ ਮੇਰੇ ਤੋਂ ਹੋਊ ਵੱਧ ਤੇ ਵੱਧ ਮੈਂ ਕਰ ਲੂੰ। ਤੇ ਮੈਂ ਆਹ ਕਹਿ ਦੇਣਾ ਵੀ ਭਾਈ ਵੀ ਸਾਨੂੰ ਬੱਚਾ
ਮੈਂ ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ, ਜੇ ਕਬੂਲ ਹੁੰਦਾ ਉਹ ਫੇਰ ਕਰੂੰ, ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ।
ਠੀਕ ਆ, ਕੋਈ ਨਹੀਂ, ਪੁੱਛ ਲਿਓ।
ਤੇ ਦੂਜੀ ਗੱਲ ਇਹ ਆ ਜੀ, ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਹੈ। ਪਹਿਲੀ ਗੱਲ ਤਾਂ ਮੈਨੂੰ
ਅੱਛਾ, ਕੱਟ ਗਿਆ।
ਨਾ ਵੀ ਮੈਂ ਰੇਟ ਘਟੀ ਜਾਣਾ, ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ। ਮੈਂ ਤਾਂ ਘਟੀ ਜਾਣਾ, ਮੈਨੂੰ ਭੁਲੇਖਾ ਲੱਗਾ ਸੀ ਬੰਦੇ ਗਲਤ ਦਾ, ਤੁਸੀਂ ਬੰਦੇ ਠੀਕ ਆ ਜਿੱਦਾਂ ਵੀ ਆ।
ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ, ਮੈਂ ਤਾਂ ਤੇਰੇ ਸਾਹਮਣੇ ਜਦੋਂ ਦੇਖ ਕੇ ਕਦੇ ਕਿਸੇ ਤੋਂ ਪਤਾ ਲੈ ਲਈ, ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ।
ਕੋਈ ਨਾ ਜੀ, ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਂਦਾ, ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ, ਸਾਨੂੰ ਤਾਂ ਉੱਪਰੋਂ ਸਾਡਾ ਕੰਮ ਇਹ ਆ, ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ, ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ। ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ, ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ, ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ।
ਠੀਕ ਹੈ।
ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ, ਮੈਂ ਤਾਂ ਸਿਰਫ
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਤਾਂ ਜ਼ੋਰ ਲਾਤਾ, ਮੈਂ ਸਭ ਨੂੰ ਕਹਿਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨੁਕਸਾਨ ਨਾ ਹੋ ਜੇ, ਵੀ ਤੁਸੀਂ ਰੁਕੋ। ਮੈਂ
ਨਹੀਂ ਜੀ, ਹੁਣ
ਇਹ ਗੱਲ ਜਿਹੜੀ ਹੈਗੀ ਆ, ਉਸ ਬੱਚੇ ਦੇ ਦਾਦਾ ਜਿਹੜਾ ਹੁਣ ਜਿਹੜਾ ਆਡੀਓ ਜਿਹੜਾ ਫੋਨ ਦੇ ਵਿੱਚ ਜੋ ਆਡੀਓ ਹੁੰਦੀ ਆ ਹਰ ਇੱਕ ਦੇ ਵਿੱਚ, ਉਹ ਸੁਣਾ ਰਿਹਾ ਗਾ। ਅਸੀਂ ਇਹ ਨਹੀਂ ਕਹਿੰਦੇ ਕਿ ਇਹਦਾ ਦਾਦਾ ਜਾਂ ਉਹਦਾ ਪਰਿਵਾਰ ਝੂਠ ਬੋਲਦਾ ਕਿ ਉਹਨਾਂ ਦਾ ਬੱਚਾ ਨਹੀਂ ਚੱਕਿਆ ਗਿਆ। ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਤਾਂ CBI ਦਾ ਪਾਰਟ ਆ, ਉਹ ਦੱਸੂਗੀ ਕਿ ਬੱਚਾ ਕਿਉਂ ਚੱਕਿਆ ਗਿਆ, ਕਿਹਨੇ ਚੱਕਿਆ ਗਿਆ, ਕਿਹਦੇ ਇਸ਼ਾਰਿਆਂ ਤੇ ਚੱਕਿਆ ਗਿਆ, ਜਾਂ ਕੀ ਇਹ ਡਰਾਮਾ ਤਾਂ ਨਹੀਂ ਇੱਕ ਪੁਲਿਸ ਵੱਲੋਂ ਖੇਡਿਆ ਗਿਆ। ਹੋ ਸਕਦਾ ਇਸ ਪਰਿਵਾਰ ਨੂੰ ਵੀ ਨਾ ਪਤਾ ਹੋਵੇ, ਹੋ ਸਕਦਾ ਕਿ ਇਸ ਪਰਿਵਾਰ ਨੂੰ ਵੀ ਜਿਹੜਾ ਕਿ ਬਲੀ ਦਾ ਬੱਕਰਾ ਬਣਾਇਆ ਗਿਆ ਹੋਵੇ। ਪਰ ਜਿਹੜਾ ਹੋਇਆ ਦੋਨੇ ਪਾਸਿਓਂ ਬਹੁਤ ਮੰਦਭਾਗਾ ਹੋਇਆਗਾ, ਕਿਉਂਕਿ ਉਧਰ ਦੂਸਰੇ ਪਾਸੇ ਜੇ ਰਿਸ਼ਤੇਦਾਰੀ ਰਲਦੀ ਆ, ਜੇਕਰ ਉਸ ਦਾ ਦਾਦਾ ਉਹਨਾਂ ਦੇ ਪਰਿਵਾਰ ਨੂੰ ਦੱਸ ਦਿੰਦਾ ਕਿ ਭਾਈ ਤੁਹਾਡਾ ਬੱਚਾ, ਤੁਹਾਡਾ ਜਿਹੜਾ ਜਸਪ੍ਰੀਤ ਸਿੰਘ ਇਹਦੇ ਵਿੱਚ ਸ਼ਾਮਲ ਆ, ਤੇ ਭਾਈ ਬਹਿ ਕੇ ਗੱਲ ਨਿਬੇੜ ਲੈਂਦੇ ਤੇ ਉਹਦੇ ਉੱਤੇ ਕੇਸ ਪਾ ਦਿੰਦੇ, ਬੇਸ਼ੱਕ ਕਾਨੂੰਨ ਉਹਨੂੰ ਜੋ ਮਰਜ਼ੀ ਸਜ਼ਾ ਦਿੰਦਾ। ਅਸੀਂ ਇਸ ਗੱਲ ਦੇ ਵਿੱਚ ਹੱਕ ਦੇ ਵਿੱਚ ਨਹੀਂ ਕਿ ਕਿਸੇ ਦਾ ਬੱਚਾ ਚੁੱਕ ਲਓ ਤਾਂ ਕਿਸੇ ਨੂੰ ਫਿਰੌਤੀ ਦੇ ਦਿਓ ਜਾਂ ਧਮਕੀਆਂ ਦੇ ਦਿਓ ਜਾਂ ਕਿਸੇ ਵਪਾਰੀ ਨੂੰ ਧਮਕੀਆਂ ਦੇ ਦਿਓ ਜਾਂ ਫਲਾਨੇ ਦਾ ਧਮਕੀ ਦਾ ਬੱਚਾ ਚੁੱਕ ਲਓ। ਬੱਚੇ ਪਾਲਣੇ, ਪਹਿਲੀ ਗੱਲ ਤਾਂ ਬੰਦਾ ਤਰਸਦਾ ਰਹਿੰਦਾ ਗਾ, ਖਾਸ ਕਰਕੇ ਜਿਹੜੇ ਪੁੱਤਾਂ ਨੂੰ, ਕਿ ਅੱਜ ਕੱਲ੍ਹ ਦਾ ਲੋਕਾਂ ਦਾ ਜ਼ਮਾਨਾ ਇਹ ਹੋ ਗਿਆ, ਜੇਕਰ ਸਾਡੇ ਕਹਿੰਦੇ ਪੁੱਤ ਨਹੀਂ ਤਾਂ ਸਾਡੀ ਕੁੱਲ ਨਹੀਂ ਰਹਿਣੀ। ਅੱਜ ਲੋਕਾਂ ਦੀ ਇਹ ਧਾਰਨਾ ਬਣ ਚੁੱਕੀ ਆ। ਚਲੋ ਪਰਿਵਾਰ ਨੂੰ ਪੁੱਤ ਦਾ ਹਰੇਕ ਨੂੰ ਇਹ ਹੁੰਦਾ ਗਾ, ਦੁੱਧ ਪੁੱਤ ਦਾ, ਬੱਚੇ ਪਾਲੇ ਫਿਰ ਵੱਡੇ ਕੀਤੇ, ਕਿੱਡਾ ਦੁੱਖ ਹੁੰਦਾ ਗਾ ਜਦੋਂ ਕਿਸੇ ਬੱਚੇ ਦਾ ਅਗਵਾ ਹੋ ਜਾਵੇ।
ਤੇ ਇਹ ਨਹੀਂ ਕਹਿੰਦੇ ਕਿ ਇਹਨਾਂ ਨੇ ਕੋਈ ਇਹ ਮਾੜਾ ਕੰਮ ਕੀਤਾ, ਪਰ ਜਿਹੜਾ ਕੰਮ ਕੀਤਾ ਉਹ ਪੁਲਿਸ ਨੇ ਮਾੜਾ ਕੀਤਾ, ਨਾ ਕਿ ਇਸ ਪਰਿਵਾਰ ਨੇ। ਪਰ ਇਹ ਉਹ ਜਿਹੜਾ ਬੱਚੇ ਦਾ ਜਿਹੜਾ ਜਸਪ੍ਰੀਤ ਦਾ ਪਰਿਵਾਰ ਆ, ਉਹ ਇਸ ਪਰਿਵਾਰ ਉੱਤੇ ਇਲਜ਼ਾਮ ਲਾ ਰਿਹਾ ਕਿ ਸਾਡਾ ਜਸਪ੍ਰੀਤ ਇਹਨਾਂ ਨੇ ਮਾਰਿਆ। ਦੇਖੋ, ਇਹ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ CBI ਦੀ ਇਨਕੁਆਇਰੀ ਦੱਸ ਸਕੂਗੀ ਕਿ ਇਹਦੇ ਵਿੱਚ ਮਾਮਲਾ ਕੀ ਆ। ਇਹਦੇ ਵਿੱਚ DSP, DIG, SSP ਜਾਂ ਹੋਰ ਕਿਹਨਾਂ ਦਾ ਹੱਥ ਆ, ਜਾਂ ਫਿਰ ਕਿਹੜੇ ਉਹ ਅਫਸਰ ਆ। ਤੁਸੀਂ ਇਹ ਇੱਕ ਵੱਡੀ ਉਦਾਹਰਨ ਸੁਣੀ ਹੋਣੀ ਆ, ਪੰਜਾਬ ਦੇ ਵਿੱਚ ਨਹੀਂ, ਇਸ ਦੇਸ਼ ਦੇ ਵਿੱਚ ਹਜ਼ਾਰਾਂ ਘਟਨਾ ਵਾਪਰਦੀਆਂ ਨੇ ਐਸੀਆਂ, ਬੱਚੇ ਅਗਵਾ ਹੁੰਦੇ ਆ ਤੇ ਪੁਲਿਸ ਬੱਚਿਆਂ ਨੂੰ ਜਿਹੜਾ ਬਚਾ ਵੀ ਲੈਂਦੀ ਆ ਤੇ ਕੁਝ ਬੱਚਿਆਂ ਨੂੰ ਜਿਹੜਾ ਦੋਸ਼ੀਆਂ ਵੱਲੋਂ ਮਾਰਿਆ ਵੀ ਜਾਂਦਾ। ਪਰ ਇਹਦੇ ਵਿੱਚ ਬੱਚਾ ਬਚਾ ਲਿਆ, ਪਰ ਜਿੱਥੇ ਕਿ ਪੁਲਿਸ ਦੀ ਜਿਹੜੀ ਇਹ ਸਿਰਦਰਦੀ ਬਣਦੀ ਸੀ ਉਹਨਾਂ ਦੇ ਘਰੇ ਪਹੁੰਚਾਉਣਾ ਬੱਚਾ, ਪਰ ਉੱਥੇ ਮੰਤਰੀਆਂ ਦਾ ਕੀ ਰੋਲ ਹੈ? ਸਭ ਤੋਂ ਵੱਡਾ ਜਿਹੜਾ ਇੱਕ ਅਹਿਮ ਸਵਾਲ ਆ ਕਿ ਮੰਤਰੀ ਆਉਂਦੇ ਖੁਦ ਬੱਚਾ ਨੂੰ ਚੱਕ ਕੇ ਲੈ ਕੇ, ਮੰਤਰੀਆਂ ਦਾ ਆਉਣਾ ਇਹ ਇੱਕ ਵੱਡਾ ਸਵਾਲੀਆ ਚਿੰਨ੍ਹ ਲੱਗ ਜਾਂਦਾ ਗਾ। ਇੱਥੇ ਹਰ ਇੱਕ ਬੰਦਾ ਇਹ ਕਹਿੰਦਾ ਗਾ ਕਿ ਜੇਕਰ ਭਾਈ ਕੋਈ ਮਾੜਾ ਬੰਦਾ ਹੁੰਦਾ, ਜੇ ਕੋਈ ਗਰੀਬ ਬੰਦਾ ਹੁੰਦਾ ਤਾਂ ਪੁਲਿਸ ਉਹਦੀ ਰਪਟ ਨਹੀਂ ਲਿਖਦੀ, ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ, ਅੱਜ ਵੀ ਨਹੀਂ ਹੁੰਦੀ ਤੇ ਕੱਲ੍ਹ ਵੀ ਨਹੀਂ ਹੁੰਦੀ। ਇਹ ਤਕੜਿਆਂ ਲਈ ਕਾਨੂੰਨ ਆ, ਤਕੜੇ
ਨੌਜਵਾਨ ਜਸਪ੍ਰੀਤ ਸਿੰਘ, ਜਿਹਦਾ ਕਿ ਪੁਲਿਸ ਨੇ ਫੇਕ ਇਨਕਾਊਂਟਰ ਕੀਤਾ, ਉਹਨਾਂ ਦੀ ਫੈਮਿਲੀ ਵੱਲੋਂ ਮੁਸਲਸਲ ਇਹ ਮੰਗ ਕੀਤੀ ਜਾਣ ਡਈ ਹੈ ਕਿ ਮਾਮਲਾ CBI ਨੂੰ ਦਿੱਤਾ ਜਾਵੇ, CBI ਇਸ ਕੇਸ ਦੀ ਜਾਂਚ ਪੜਤਾਲ ਕੀਤੀ ਜਾਵੇ। ਦੂਸਰੇ ਪਾਸੇ ਉਹਨਾਂ ਦੀ ਫੈਮਿਲੀ ਦਾ ਇਹ ਕਹਿਣਾ ਹੈ ਕਿ ਅਗਰ ਉਹਨਾਂ ਦੇ ਬੱਚੇ ਕੋਈ ਜੁਰਮ ਹੋਇਆ ਸੀ, ਗੁਨਾਹ ਹੋਇਆ ਸੀ, ਉਹਨਾਂ ਦੇ ਬੱਚੇ ਨੇ ਉਸ ਬੱਚੇ ਨੂੰ ਅਗਵਾ ਕੀਤਾ ਸੀਗਾ ਤੇ ਉਹਨੂੰ ਕਾਨੂੰਨੀ ਤੌਰ ਤੇ ਸਜ਼ਾ ਦਿੱਤੀ ਜਾਂਦੀ, ਚਾਹੇ ਫਾਂਸੀ ਦੇ ਦਿੱਤੀ ਜਾਂਦੀ, ਅਸੀਂ ਗਿਲਾ ਨਾ ਕਰਦੇ, ਲੇਕਿਨ ਇਸ ਤਰ੍ਹਾਂ ਨਹੀਂ ਸੀ ਮਾਰਿਆ ਜਾਣਾ ਚਾਹੀਦਾ ਹੈਗਾ। ਟੀਵੀਆਂ ਦੇ ਉੱਤੇ ਚੂੰਕਿ ਮੁਸਲਸਲ ਜਸਪ੍ਰੀਤ ਸਿੰਘ ਦੇ ਪੇਰੈਂਟਸ ਦੇ ਇੰਟਰਵਿਊ ਆ ਰਹੇ ਸੀਗੇ, ਉਹਨਾਂ ਦੀ ਗੱਲ ਕੀਤੀ ਜਾਣ ਡਈ ਸੀਗੀ ਔਰ ਹਰ ਕੋਈ ਜਸਪ੍ਰੀਤ ਸਿੰਘ ਦੇ ਹੱਕ ਦੀ ਗੱਲ ਕਰਨ ਡਿਆ ਸੀਗਾ। ਹੁਣ ਉਹ ਦੂਸਰੇ ਪਾਸੇ ਜਿਹੜੀ ਫੈਮਿਲੀ ਹੈ, ਜਿਹਦਾ ਬੱਚਾ ਅਗਵਾ ਹੋਇਆ ਸੀ ਜਿਨ੍ਹਾਂ ਦਾ, ਉਹ ਵੀ ਸਾਹਮਣੇ ਆ ਗਈ ਹੈ, ਜਿਨ੍ਹਾਂ ਨੇ ਕਿ ਉਸ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਹੈਗਾ ਵੈ, ਲੇਕਿਨ ਮਾਮਲਾਤ ਜੇਹੜੇ ਆ ਹਜੇ ਵੀ ਸੁਲਝਦੇ ਨਜ਼ਰ ਨਹੀਂ ਆ ਰਹੇ ਹੈਗੇ। ਜਿਸ ਤਰ੍ਹਾਂ ਕਿ ਵੀਡੀਓ ਦੇ ਸ਼ੁਰੂ ਵਿੱਚ ਕਿਹਾ ਗਿਆ ਕਿ ਪੰਜਾਬ ਪੁਲਿਸ ਬਹੁਤ ਸਾਰੀ ਚੀਜ਼ਾਂ 'ਚ ਨਾਕਾਮ ਰਹੀ ਹੈਗੀ ਹੈ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਸ਼ਾਮਲ ਹੈ ਔਰ ਬਾਕੀ ਧਰਮ ਵੀ ਸ਼ਾਮਲ ਹੈ ਜਿਨ੍ਹਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਲੇਕਿਨ ਸਰਕਾਰ ਵੱਲੋਂ ਕੋਈ ਵੀ ਐਸਾ ਕਾਨੂੰਨ ਨਾਫਜ਼ ਨਹੀਂ ਹੋਇਆ ਜਿਸ ਦੇ ਉੱਤੇ ਕੋਈ ਐਸੀ ਸਜ਼ਾ ਮਿਲੇ ਕਿ ਕੋਈ ਦੁਬਾਰਾ ਇਸ ਤਰ੍ਹਾਂ ਜਿਹੜਾ ਉਹ ਨਾ ਕਰ ਸਕੇ। ਔਰ ਜਿਹੜੇ ਇਸ ਤਰ੍ਹਾਂ ਦੇ ਜਰਾਇਮ ਹੈਗੇ ਆ, ਅਗਰ ਉਹਨਾਂ ਦੀ ਵੀ ਸਜ਼ਾਵਾਂ ਮੁਖਤਸ ਕੀਤੀਆਂ ਜਾਣ ਤੇ ਯਕੀਨਨ ਲੋਕ ਕਰਦਿਆਂ ਹੋਇਆਂ ਇਸ ਤੋਂ ਡਰਨ। ਬਾਕੀ ਫਿਰ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।